ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸਕੂਲ ਦੀਆਂ ਮੌਜਾਂ ਫਿਲਮ ਆ ਰਹੀ ਹੈ। ਇਸ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ।
ਆ ਲਓ ਜੀ, ਬੱਚਿਆਂ ਦੀਆਂ ਛੁੱਟੀਆਂ ਦੀਆਂ ਸ਼ਰਾਰਤਾਂ ਸ਼ੁਰੂ ਨੇ।
ਓ ਸਿਰਾ ਬਾਈ, ਸਿਰਾ ਬਾਈ। ਆ ਜਾ, ਛੱਪੜ ਵਾਲੀ ਜਾਮਣ ਤੇ ਜਾਮਣਾਂ ਤੋੜਨ ਚੱਲੀਏ ਉੱਥੇ ਓਏ। ਆ ਚੱਲੀਏ, ਮਿੱਠੀਆਂ ਬਹੁਤ ਹੁੰਦੀਆਂ। ਓ ਚਲੋ, ਚਲੋ ਫਿਰ ਅੱਜ। ਆ ਆ ਗਈ ਜਾਮਣ ਵੀ। ਇੱਥੇ ਹੀ ਤੋੜਦੇ ਆ ਜਾਮਣ। ਆਓ, ਕਿੰਨੀਆਂ ਜਾਮਣਾਂ ਲੱਗੀਆਂ ਹੋਈਆਂ, ਆਇਆ ਕਾਲੂ ਉੱਤੇ ਚੜ੍ਹ।
ਆਇਆ ਯਾਰ, ਉੱਤੇ ਚੜ੍ਹ ਤੂੰ, ਜਾਮਣ ਦੇ, ਜਾਮਣਾਂ ਖਾਈਏ।
ਆ ਦੇ, ਉਹ ਕਿੰਨੀਆਂ ਜਾਮਣਾਂ ਲੱਗੀਆਂ ਹੋਈਆਂ, ਆ ਦੇ ਕਾਲੀਆਂ ਕਾਲੀਆਂ ਤੋੜ ਲਾ ਓਏ। ਲੈ ਸੱਟ ਓਏ।
ਚੱਲ ਪਈ ਕਾਲੂ।
ਲੈ ਫੜ ਓਏ ਕਰ ਵੀਰੇ। ਛੱਡ ਦੇ ਤਿੰਨ ਚਾਰ ਰੇ। ਸਾਲਾ ਕਾਲੀਆਂ ਛੱਡਦਾ ਨੀ, ਲਾਲ ਦੀ।
ਯਾਰ ਮੈਂ ਆਉਣਾ ਯਾਰ।
ਲਾਲ ਦਾ ਕੀ ਖਾਣਾ ਗਾ? ਉਹ ਤੋੜ ਲਾ ਗੁੱਸਾ।
ਰੋਕ ਲੈ, ਰੋਕ।
ਉਹ ਪਹਿਲੀ ਉਮਰ ਦੀਆਂ ਯਾਦ ਨੇ ਅੱਜ ਵੀ ਬੇਪਰਵਾਹੀਆਂ, ਸਿੱਧਮਾਂ ਦੇ ਰਾਵਾਂ ਤੇ ਯਾਰਾਂ ਨਾਲ ਮਹਿਫਲਾਂ ਲਾਈਆਂ। ਸਾਹਾਂ ਨਾਲ ਟੁੱਟਣੇ ਨੇ, ਸਾਹਾਂ ਨਾਲ ਟੁੱਟਣੇ ਨੇ ਜੁੜੇ ਜੋ ਤਾਰ ਸਕੂਲਾਂ ਵਾਲੇ।
ਕਿੱਥੇ ਮੁੜ ਕੇ ਮਿਲਦੇ ਨੇ ਜਿਗਰੀ ਯਾਰ ਸਕੂਲਾਂ ਵਾਲੇ, ਕਿੱਥੇ ਮੁੜ ਕੇ ਮਿਲਦੇ ਨੇ ਜਿਗਰੀ ਯਾਰ ਸਕੂਲਾਂ ਵਾਲੇ, ਓ ਮੇਰੇ ਯਾਰ ਸਕੂਲਾਂ ਵਾਲੇ। ਕੀਹਨੂੰ ਫਿਕਰ ਕਲਾਸਾਂ ਦੇ, ਯਾਰ ਵੀ ਕਰਦੇ ਨੀ ਸੀ ਕਾਹਲੀ। ਨਿੱਤ ਲੇਟ ਹੀ ਵੜਦੇ ਸੀ, ਏਕਤਾ ਜਨਤਾ ਦੀ ਸੀ ਬਾਹਲੀ। ਜਨਤਾ ਦੀ ਸੀ ਬਾਹਲੀ। ਬਾਕੀ ਵਿੱਚ ਸੀਨਿਆਂ ਦੇ, ਬਾਕੀ ਵਿੱਚ ਸੀਨਿਆਂ ਦੇ ਹਲੇ ਕਿਰਦਾਰ ਸਕੂਲਾਂ ਵਾਲੇ। ਕਿੱਥੇ ਮੁੜ ਕੇ ਮਿਲਦੇ ਨੇ ਜਿਗਰੀ ਯਾਰ ਸਕੂਲਾਂ ਵਾਲੇ, ਕਿੱਥੇ ਮੁੜ ਕੇ ਮਿਲਦੇ ਨੇ ਜਿਗਰੀ ਯਾਰ ਸਕੂਲਾਂ ਵਾਲੇ, ਓ ਮੇਰੇ ਯਾਰ ਸਕੂਲਾਂ ਵਾਲੇ।
ਆਇਓ ਬਾਂਟੇ ਖੇਡਣ ਚੱਲੀਏ, ਕੱਲ੍ਹ ਨੂੰ ਸਕੂਲ ਲੈ ਕੇ ਆਉਣਾ ਓਏ। ਆਹੋ, ਆਇਓ, ਚਲੋ ਚੱਲੀਏ। ਚਲੋ ਚੱਲੀਏ, ਦੇਖ।
ਓ ਯਾਰ, ਖੇਡਾਂ ਕਿੱਥੇ?
ਓ ਮੇਰੇ ਬੇਬੇ ਬਾਪੂ ਆ ਗਏ ਘਰੇ, ਹੈ ਨਹੀਂ, ਆਪਾਂ ਇੱਥੇ ਖੇਡਦੇ ਆਂ।
ਚਲੋ, ਚਲੋ।
ਚਲੋ ਭਾਈ। ਓਏ ਆਇਓ, ਇਹੀ ਕਿਹੜੇ ਖੇਡਦੇ ਆ।
ਚਲੋ, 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 ਸਾਰੇ ਹੀ ਜਾਂਦੇ ਆ।
ਜੇ ਮੈਂ ਹਾਰ ਗਿਆ ਨਾ, ਕੱਲੇ ਕੱਲੇ ਨੂੰ ਸਾਂਗੂ।
ਸਾਡੇ ਕਿਹੜਾ ਚੂੜੀਆਂ ਪਾਈ ਆ?
ਮੈਂ ਤਾਂ ਹਾਰ ਗਿਆ, ਮੈਂ ਤਾਂ ਹਾਰ ਗਿਆ। ਹੁਣ ਮੈਂ ਹਾਰ ਗਿਆ, ਕੱਲੇ ਕੱਲੇ ਨੂੰ ਸਾਂਗੂ।
ਓਏ ਆਜੋ ਦੇਖੀਏ ਇਹਨੂੰ।
ਆਜੋ ਫਿਰ।
ਹਾਂ ਬਈ, ਸਤਿ ਸ੍ਰੀ ਅਕਾਲ ਕੌਣ ਬੁਲਾਊ?
ਕਲਾਸ ਜੈ ਹਿੰਦ।
ਠੀਕ ਆ, ਬੈਠੇ ਰਹੋ। ਹੁਣ ਤੁਹਾਡੀ ਲਾਈਏ ਹਾਜ਼ਰੀ। ਰੋਲ ਨੰਬਰ 1, ਬੰਬ।
ਠਾ ਹਾਜ਼ਰ ਜੀ।
ਰੋਲ ਨੰਬਰ 2, ਸ਼ੁਰਲੀ। ਉਹ ਦੰਦ ਨਹੀਂ ਕੱਢੇ, ਦੰਦ ਕੱਢਦਾ। ਰੋਲ ਨੰਬਰ 3, ਬੂਟਾ।
ਹਾਜ਼ਰ ਜੀ।
ਰੋਲ ਨੰਬਰ 4, ਤੋਪ।
ਜੈ ਹਿੰਦ ਸਰ।
ਨੰਬਰ 1, ਰੋਲ ਨੰਬਰ ਹੈ, ਨਾਂ ਹੈਗਾ ਬੰਬ। ਤੇਰਾ ਨਾਂ ਬੰਬ ਕਾਹਤੋਂ ਰੱਖਿਆ ਬਈ?
ਜੀ, ਮੈਂ ਛੋਟਾ ਹੁੰਦਾ ਬੰਬ ਬਾਹਲੇ ਚਲਾਉਂਦਾ ਸੀ, ਤਾਂ ਮੇਰਾ ਘਰਦਿਆਂ ਨਾਂ ਬੰਬ ਰੱਖਤਾ ਜੀ।
ਅੱਛਾ, ਹਾਂ ਬਈ ਸ਼ੁਰਲੀ, ਤੇਰਾ ਨਾਂ ਸ਼ੁਰਲੀ ਕਾਹਤੋਂ ਰੱਖਿਆ?
ਛੋਟਾ ਮੈਂ ਛੋਟੀ ਚਲਾਉਂਦੇ ਜੀ, ਨਾਂ ਹੀ ਘਰਦਿਆਂ ਸ਼ੁਰਲੀ ਰੱਖਤਾ।
ਅੱਛਾ, ਠੀਕ ਆ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਰੋਲ ਨੰਬਰ 3, ਬੂਟਾ। ਹਾਂ ਬਈ, ਤੇਰਾ ਨਾਂ ਬੂਟਾ ਕਾਹਤੋਂ?
ਮੈਂ ਨਿੱਕੇ ਹੁੰਦਾ ਬੂਟੇ ਬਾਹਲੇ ਲਾਉਂਦਾ ਸੀ, ਤਾਂਹੀਓ ਮੇਰਾ ਨਾਂ ਬੂਟਾ।
ਲਾਉਂਦਾ ਹੁੰਦਾ ਹੁਣ ਬੂਟੇ?
ਹਾਂਜੀ।
ਉੱਚੀ ਬੋਲਿਆ ਕਰ, ਬਾਜ ਹੈ ਨਹੀਂ ਮੂੰਹ 'ਚ। ਰੋਲ ਨੰਬਰ 4, ਤੋਪ। ਹਾਂ ਬਾਈ, ਤੂੰ ਕਾਹਤੋਂ ਤੋਪ ਨਾਂ ਰੱਖਿਆ?
ਮੈਂ ਛੋਟਾ ਹੁੰਦਾ ਸੀ, ਕਾਰਟੂਨ ਵੱਧ ਦੇਖਦਾ ਹੁੰਦਾ ਸੀ, ਤੋਪ ਵਾਲੀ, ਘਰਦਿਆਂ ਨੇ ਨਾਮ ਹੀ ਤੋਪ ਰੱਖਤਾ ਜੀ।
ਅੱਛਾ, ਅੱਛਾ, ਕਿਤੇ ਤੋਪ ਵਾਂਗੂ ਬੰਬ ਤਾਂ ਨਹੀਂ ਛੱਡਦਾ?
ਹਾਂਜੀ, ਛੱਡਦੇ ਆ ਜੀ।
ਬਹਿ ਜਾ, ਬਹਿ ਜਾ ਫਿਰ। ਹਾਂ ਬਈ, ਸਕੂਲ ਦਾ ਕੰਮ ਕਰਕੇ ਲਿਆਂਦਾ?
ਹਾਂਜੀ ਜੀ, ਪੂਰਾ।
ਚਲੋ, ਸਾਰਿਆਂ ਦਾ ਪੂਰਾ?
ਹਾਂਜੀ।
ਚਲੋ ਫਿਰ ਐਂ ਕਰ ਦੋ, ਸੁਣਨ ਵਾਲਾ ਕੰਮ ਸੁਣਦੇ ਆ।
ਹਾਂਜੀ।
ਪਹਾੜੇ ਆਉਂਦੇ ਆ?
ਹਾਂਜੀ।
ਚਲੋ ਪਹਾੜੇ ਸੁਣਾਓ ਫਿਰ। ਹਾਂ ਬਈ, ਤੂੰ ਸੁਣਾ।
ਕੀ ਸੁਣਾਉਣਾ ਕਿਹੜਾ ਬਈ?
ਜਿਹੜਾ ਆਉਂਦਾ ਤੈਨੂੰ, ਕਿਹੜਾ ਆਉਂਦਾ?
ਇਹ ਦੂਣੀ ਦਾ ਆਉਂਦਾ ਬਈ।
ਦੂਣੀ ਦਾ ਸੁਣਾ।
ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਪੰਜ, ਛੇ ਦੂਣੀ 10।
ਗਲਤ ਬੋਲਦਾ।
ਖੜਾ ਰਹਿ ਇੱਥੇ, ਸਾਈਡ ਤੇ ਹੋ ਕੇ ਇੱਥੇ ਖੜ ਜਾ। ਹਾਂ ਵੀ ਤੂੰ ਸੁਣਾ ਦੂਣੀ ਦਾ ਪਹਾੜਾ। ਆਉਂਦਾ ਵਾ?
ਹਾਂਜੀ, ਹਾਂਜੀ।
ਸੁਣਾ ਫਿਰ।
ਇੱਕ ਦੂਣੀ ਦੂਣੀ, ਦੋ ਦੂਣੀ 10, 10 ਦੂਣੀ 12 ਜੀ।
ਤੂੰ ਵੀ ਸਾਈਡ ਤੇ ਹੋ। ਦੋਨੇ ਜਾਣੇ ਬਾਹਾਂ ਤਾਂਹ ਕਰ ਲਓ। ਚੱਜ ਦਾ ਕੋਈ ਸੁਣਾ ਬੰਦਿਆਂ ਵਾਂਗੂ। ਚੱਲ।
ਹਾਂਜੀ।
ਸੁਣਾ ਫਿਰ। ਇਹ ਤੇਰੀ ਵੀ ਡੰਡਾ ਪਰੇਡ ਹੋਣੀ ਆ, ਦੂਣੀ ਦਾ ਹੀ ਸੁਣਾ।
ਇੱਕ ਦੂਣੀ ਦੂਣੀ, ਦੋ ਦੂਣੀ 10।
ਦੰਦ ਕੱਢ ਤੇ ਤੂੰ ਵੀ ਸਾਈਡ ਤੇ ਹੋ ਜਾ। ਕਰਦਾ ਤੁਹਾਡੇ ਹੈੱਡ ਮਾਸਟਰ ਨਾਲ ਗੱਲ, ਕੋਈ ਨਾ। ਆ ਜਾਓ, ਤੁਸੀਂ ਬੰਦੇ ਬਣਨਾ ਨਹੀਂ, ਬਾਹਾਂ ਤਾਂਹ ਰੱਖ।
ਸਹੀ, ਥੱਲੇ ਕਰ ਲਈ।
ਬਣਾਉਣੇ ਤੁਹਾਡੇ ਤੋਪ ਬੰਬ ਕੱਲੇ ਨਹੀਂ, ਨਹੀਂ, ਤਾਂਹ ਰੱਖੋ।
ਥੱਲੇ ਕਰ ਲਈਏ?
ਚਲੋ ਥੱਲੇ ਕਰ ਲੈਣੇ ਜੀ ਬਾਹਾਂ।
ਨਹੀਂ, ਨਹੀਂ, ਫੜਾਈ ਡੰਡਾ ਫਿਰੂ ਕੱਲੇ ਕੱਲੇ ਦੇ। ਜਾ ਕੇ ਤੁਹਾਡੇ ਹੈੱਡ ਮਾਸਟਰ ਕੋਲੇ ਗੱਲ ਕਰਕੇ ਆਉਂਦਾ।
ਓ ਸਰ ਆ ਗਿਆ ਓਏ।
ਚੱਲ ਕੋਈ ਨਹੀਂ, ਫਿਰ ਅੱਜ ਤੁਹਾਨੂੰ ਮੈਂ ਦੱਸਦਾ ਪਤਾ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਾਈ। ਬੰਬ।
ਹਾਜ਼ਰ ਜੀ।
ਸੁਰਲੀ।
ਹਾਜ਼ਰ ਜੀ।
ਤੋਪ।
ਹਾਜ਼ਰ ਜੀ।
ਬੂਟਾ। ਬੱਕੀ। ਬੱਕੀ।
ਸੁਣਦਾ ਨੀ ਤੁਹਾਨੂੰ ਬੱਕੀ? ਕੌਣ ਆ ਬੱਕੀ?
ਆਇਆ ਨਹੀਂ ਸਰ ਜੀ, ਆਉਂਦਾ ਨਹੀਂ ਜੀ, ਉਹ ਬਿਮਾਰ ਹੈ ਜੀ।
ਅੱਛਾ, ਉਹ ਅੱਗੇ ਵੀ ਕਲਾਸ ਵਿੱਚ ਆਉਂਦਾ?
ਹਾਂਜੀ।
ਠੀਕ ਆ, ਫਿਰ ਉਹਦੇ ਮਾਪਿਆਂ ਨੂੰ ਬੁਲਾਉਣੇ ਆਪਾਂ।
ਠੀਕ ਹੈ ਜੀ, ਬੁਲਾਓ।
ਐਂ ਤਾਂ ਫਿਰ ਕੰਮ ਖਰਾਬ ਆ, ਆਪਣੇ ਸਕੂਲ ਦਾ ਨਾਂ ਖਰਾਬ ਹੁੰਦਾ ਵਾ।
ਹਾਂਜੀ, ਹਾਂਜੀ।
ਠੀਕ ਆ, ਬਹਿ ਜਾ। ਬੰਤਾ।
ਆਇਆ ਜੀ।
ਰੌਦੂ।
ਆਇਆ ਜੀ।
ਠੀਕ ਆ, ਬਹਿ ਜਾਓ।
ਤੇਰੀ ਕਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਆਹ ਤਾਂ ਗਲਤ ਕੰਮ ਹੋ ਗਿਆ ਓਏ, ਅੱਜ ਤਾਂ ਵੱਡਾ ਹੈੱਡਮਾਸਟਰ ਆਇਆ ਓਏ, ਇਹਦਾ ਗਲਤ ਕੰਮ।
ਸਰ ਜੀ, ਬੱਕੀ ਆ ਗਈ।
ਠੀਕ ਆ, ਇੱਧਰ ਆ ਬੱਕੀ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ।
ਕੀ ਗੱਲ ਬਈ, ਹਾਜ਼ਰੀ ਨਹੀਂ ਲਵਾਉਂਦਾ ਤੂੰ?
ਬਿਮਾਰ ਸੀਗਾ ਜੀ। ਹਾਂਜੀ, ਉਹ ਬੰਬ ਨੂੰ ਮੈਂ ਦੱਸਿਆ ਸੀ ਜੀ, ਬੰਬ ਨੂੰ। ਬੰਬ ਦੱਸਿਆ ਜੀ, 10 ਸਾਲ ਹਾਂਜੀ।
ਬੰਬ ਨੇ ਤਾਂ ਨਹੀਂ ਮੈਨੂੰ ਦੱਸਿਆ। ਤਾਂ ਲਾਉਣਾ ਤੁਹਾਡੇ ਘਰੇ ਫੋਨ।
ਕੋਈ ਗੱਲ ਨਹੀਂ ਸਰ ਜੀ, ਐਂ ਕਾਹਤੋਂ ਕਰਦੇ ਜੀ, ਮੈਂ ਦੱਸਿਆ ਸੀ। ਬੰਬ, ਬੰਬ ਦੱਸ ਯਾਰ, ਬੰਬ ਦੱਸ ਯਾਰ, ਕੋਈ ਗੱਲ।
ਹੈਲੋ, ਹਾਂਜੀ, ਬੱਕੀ ਘਰੋਂ ਬੋਲਦੇ, ਡੈਡੀ ਬੋਲਦਾ। ਆਪਣਾ ਬੱਚਾ ਸਕੂਲ ਨਹੀਂ ਆ ਰਿਹਾ, 3-4 ਦਿਨ ਹੋ ਗਏ। ਅੱਛਾ, ਠੀਕ ਆ, ਬਿਮਾਰ ਸੀ, ਪਰ ਸ਼ਰਾਰਤਾਂ ਇਹਦੀਆਂ ਬਹੁਤ ਪੁੱਠੀਆਂ, ਆਉਂਦਾ ਨਹੀਂ ਹੈ। ਠੀਕ ਆ, ਅੱਗੇ ਤੋਂ ਗੌਰ ਰੱਖੋ, ਆਪਣੇ ਸਕੂਲ ਦਾ ਨਾਮ ਬਦਨਾਮ ਹੋ ਰਿਹਾ। ਹਾਂਜੀ, ਠੀਕ ਆ, ਇਹ ਤੋਂ ਬਾਅਦ ਛੁੱਟੀ ਨਹੀਂ ਕਰਾਉਣੀ ਬਿਮਾਰ ਮਤਲਬ ਤੋਂ। ਠੀਕ ਆ, ਓਕੇ। ਚੱਲ ਬੱਕੀ ਫਿਰ ਬਹਿ ਜਾ। ਤੇਰਾ ਸਕੂਲ ਦਾ ਕੰਮ ਚੈੱਕ ਕਰੀਏ।
ਕੰਮ ਜੀ। ਇਹ ਕਾਪੀ ਤਾਂ ਮੈਂ ਘਰੇ ਛੱਡ ਆਇਆ, ਹੁਣ ਇਹਨੂੰ ਕੀ ਕਰਾਂ ਸਰ ਨੂੰ? ਸਰ ਜੀ, ਸਰ ਜੀ, ਕਾਪੀ ਤਾਂ ਘਰੇ ਰਹਿ ਗਈ ਜੀ।
ਅੱਛਾ, ਫੇਰ ਨਵੇਂ ਬਹਾਨੇ?
ਨਹੀਂ।
ਬਹਾਨੇ ਲਾਉਣਾ ਤੂੰ ਫੇਰ। ਚੱਲ ਦੂਣੀ ਕਿਤੋਂ ਪਹਾੜਾ ਸੁਣਾ, ਫਿਰ ਪਤਾ ਲੱਗੂ ਤੇਰਾ ਵੀ ਕੰਮ ਕੀਤਾ ਜਾਂ ਨਹੀਂ।
ਪਹਾੜਾ ਜੀ?
ਹਾਂ, ਸੁਣਾ ਪਹਾੜਾ।
ਪਹਾੜਾ ਜੀ, ਪਹਾੜਾ।
ਪਹਾੜਾ ਵੀ ਨਹੀਂ ਆਉਂਦਾ ਤੈਨੂੰ, ਹੈਂ?
ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ, ਮਾਸਟਰ ਜੀ, ਨਾ ਜੀ, ਐਂ ਨਾ ਕਰੋ, ਪਹਿਲੇ ਦਿਨ ਹੀ ਗਰੀਬ ਦੀ ਕੁਟਾਈ ਕਰਦੇ ਜੀ, ਨਾ ਜੀ।
ਚੱਲ ਕੰਨ ਫੜ।
ਐਂ ਨਾ ਕਰੋ ਜੀ, ਐਂ ਨਾ ਕਰੋ ਜੀ, ਕੋਈ ਗੱਲ ਨਹੀਂ।
ਕੰਨ ਫੜ। ਉੱਠ ਬੰਬ, ਸੁਣਾ ਪਹਾੜਾ।
ਪੰਜ ਏਕਮ ਪੰਜ, ਪੰਜ ਦੂਣੀ 10, 10 ਦੂਣੀ 12।
ਤੈਨੂੰ ਪੜ੍ਹਾਈ ਨਹੀਂ ਆਉਂਦੀ ਕਰਨੀ। ਉੱਠ ਬੁੱਢੇ, ਸੁਣਾ ਗਿਣਤੀ ਦੂਜੀ ਜਗ੍ਹਾ।
ਇੱਕ, ਪੰਜ, ਸੱਤ।
ਕੀ ਗੱਲ ਹੈ? ਤੁਹਾਨੂੰ ਕਿਸੇ ਨੂੰ ਨਹੀਂ ਪੜ੍ਹਾਈ ਆਉਂਦੀ। ਚੱਲ ਫੜ ਕੰਨ। ਔਰ ਸੌਰੀ। ਊੜਾ ਆੜਾ ਸੁਣਾ।
ਊੜਾ ਆੜਾ ਈੜੀ ਸੱਸੀ।
ਸੱਸ। ਤੈਨੂੰ ਤਾਂ ਮਾਸਟਰ ਨਹੀਂ ਆਉਂਦਾ ਇੱਥੇ ਕੋਈ। ਇਹੀ ਜਿਹੇ ਬੱਚੇ ਆ। ਹਟ। ਕੰਨ ਫੜ ਓਏ। ਸੁਣ ਓਏ। ਬਾਤੇ ਖੜਾ ਹੋ।
ਸੁਣਾ ਗਿਣਤੀ।
ਕਿੰਨੇ ਤੱਕ ਜੀ?
ਤੈਨੂੰ ਤਾਂ ਊਈਂ ਨਹੀਂ ਆਉਂਦੀ ਗਿਣਤੀ, ਹੈਂ?
ਸਰ।
ਚੱਕ ਫੜ। ਤੈਨੂੰ ਗਿਣਤੀ ਆਉਂਦੀ ਆ? ਸੁਣਾ ਗਿਣਤੀ 5 ਤੱਕ। ਦੱਬ ਕੇ ਬੋਲ।
ਇੱਕ।
ਇੱਕ ਦਾ ਏਕਾ।
ਇੱਕ ਦਾ ਏਕਾ, ਦੋ ਦਾ ਦੂਆ, ਤਿੰਨ ਦਾ ਤੀਆ, ਚਾਰ ਦਾ ਚੌਕਾ, ਪੰਜ ਦਾ ਪੰਜਾ।
ਬਸ ਠੀਕ ਆ, ਬੈਠ। ਬਹੁਤ ਵਧੀਆ ਬੱਚਾ। ਹੈਲੋ, ਹੈਲੋ, ਆ ਦੇਖੋ ਬੱਚੇ ਦੀ ਭੋਰਾ ਕਾ ਬੱਚਾ ਕਿੰਨਾ ਵਧੀਆ ਪੜ੍ਹ ਰਿਹਾ।
ਹਾਂਜੀ।
ਕਿੰਨਾ ਕਿੰਨਾ ਵਧੀਆ ਪੜ੍ਹ ਰਿਹਾ ਬੱਚਾ।
ਪੜ੍ਹਦਾ ਨਹੀਂ। ਹਾਂਜੀ, ਪੜ੍ਹਦਾ ਹੀ ਬਾਹਲਾ ਪੜ੍ਹਦਾ ਹੀ ਨਹੀਂ, ਪੜ੍ਹਦਾ ਨਹੀਂ।
ਤੁਸੀਂ ਕਾਹਤੋਂ ਨਹੀਂ ਪੜ੍ਹਦੇ? ਹੈਂ? ਕਾਹਤੋਂ ਨਹੀਂ ਪੜ੍ਹਦੇ? ਚਲੋ, ਤੁਹਾਨੂੰ ਇੱਕ ਮੌਕਾ ਫੇਰ ਦਿੰਦਾ, ਬੈਠੋ।
ਆਏ ਆਏ ਸਰ ਜੀ, ਧੰਨਵਾਦ ਜੀ, ਧੰਨਵਾਦ ਜੀ।
ਅੱਜ ਤੋਂ ਬਾਅਦ ਜਿਹਨੇ ਨਾ ਪੜ੍ਹਾਈ ਕੀਤੀ।
ਹਾਂਜੀ।
ਬੈਠੋ। ਠੀਕ ਆ ਬੱਚਿਓ, ਫਿਰ ਦੂਣੀ ਦਾ ਪਹਾੜਾ ਤੁਹਾਨੂੰ ਸੁਣਾਉਣਾ, ਠੀਕ ਆ?
ਠੀਕ ਹੈ।
ਇੱਕ ਦੂਣੀ ਦੂਣੀ।
ਇੱਕ ਦੂਣੀ ਦੂਣੀ।
ਦੋ ਦੂਣੀ ਚਾਰ।
ਦੋ ਦੂਣੀ ਚਾਰ।
ਤਿੰਨ ਦੂਣੀ ਛੇ।
ਤਿੰਨ ਦੂਣੀ ਛੇ।
ਚਾਰ ਦੂਣੀ ਅੱਠ।
ਚਾਰ ਦੂਣੀ ਅੱਠ।
ਪੰਜ ਦੂਣੀ 10।
ਪੰਜ ਦੂਣੀ 10।
ਛੇ ਦੂਣੀ 12।
ਛੇ ਦੂਣੀ 12।
ਸੱਤ ਦੂਣੀ 14।
ਸੱਤ ਦੂਣੀ 14।
ਅੱਠ ਦੂਣੀ 16।
ਅੱਠ ਦੂਣੀ 16।
10 ਦੂਣਾ 20।
10 ਦੂਣਾ 20।
ਠੀਕ ਆ ਬੱਚਿਓ, ਆਪਣੇ ਮਾਂ ਪਿਓ ਦੇ ਨਾਲ ਆਖੇ ਲੱਗਣਾ ਤੁਸੀਂ, ਠੀਕ ਆ?
ਜੀ, ਲੱਗਦੇ ਆ ਜੀ। ਲੱਗਦੇ ਆ ਜੀ।
ਲੱਗਦੇ ਆ ਤੁਸੀਂ?
ਹਾਂਜੀ।
ਠੀਕ ਆ। ਤੁਸੀਂ ਸਵੇਰ ਉੱਠ ਕੇ ਗੁਰਦੁਆਰੇ ਜਾਂਦੇ ਹੁੰਦੇ ਆ?
ਹਾਂਜੀ। ਹਾਂਜੀ।
ਕੀ ਸੁੱਖਦੇ ਹੁੰਦੇ ਆ ਆਪਣੇ ਮਾਂ ਪਿਓ ਲਈ?
ਵੀ ਲੰਮੀ ਉਮਰ ਕਰੇ ਰੱਬ ਦੀ।
ਠੀਕ ਆ, ਪਰ ਸੁਭਾਅ ਸਹੀ ਨਹੀਂ ਆਇਆ ਤੁਹਾਡੇ। ਗੁਰਦੁਆਰੇ ਕੀ ਮੰਗਦੇ ਹੁੰਦੇ ਆਪਾਂ?
ਵੀ ਸੁੱਖ ਸ਼ਾਂਤੀ ਬਖਸ਼ੇ ਜੀ ਮਾਂ ਬਾਪ ਦੀ।
ਸਕੂਲ ਲਈ ਸੁੱਖ ਮੰਗਦੇ ਹੁੰਦੇ ਆ ਵੀ ਅਸੀਂ ਸਕੂਲ ਆਈਏ?
ਵੀ ਸਕੂਲ ਕਿਤੇ ਬੰਦ ਨਾ ਹੋਵੇ, ਕਰੋਨਾ ਨਾ ਆਵੇ।
ਠੀਕ ਆ, ਬਹੁਤ ਅੱਛਾ, ਠੀਕ ਆ।
ਹੜ੍ਹ ਨਾ ਆ ਜਾਣ ਜੀ।
ਠੀਕ ਆ।
ਮੀਂਹ ਨਾ ਆ ਜਾਵੇ ਸਕੂਲ।
ਠੀਕ ਆ, ਹੋਰ ਕੋਈ?
ਜੀ, ਪੜ੍ਹਾਈ ਲਈ ਸੋਚਦੇ ਹੁੰਦੇ ਆ ਜੀ।
ਕਈ ਵਾਰੀ ਕੋਈ ਟੀਚਰ ਨਾ ਛੁੱਟੀ ਕਰੇ।
ਸੋਚਦੇ ਹੁੰਦੇ ਆ? ਮਾਂ ਪਿਓ ਦੀਆਂ ਤੰਗੀਆਂ ਦੇਖੀਆਂ?
ਹਾਂਜੀ।
ਕਿਹੜੇ ਹਾਲਾਤਾਂ ਨਾਲ ਪੈਸੇ ਕਮਾਉਂਦੇ ਆ?
ਹਾਂਜੀ।
ਜੇ ਤੁਸੀਂ ਪੜ੍ਹ ਲਿਖ ਕੇ ਵੱਡੇ ਬਣ ਜਾਓਗੇ, ਕੋਈ ਨੌਕਰੀ ਪੈਸਾ ਮਿਲ ਜਾਊਗਾ।
ਹਾਂਜੀ।
ਠੀਕ ਆ, ਫਿਰ ਸਾਰਿਆਂ ਨੂੰ ਨਾਂ ਰੋਸ਼ਨ ਕਰੋਗੇ ਤੁਸੀਂ?
ਹਾਂਜੀ।
ਠੀਕ ਆ, ਤੇ ਫਿਰ ਹੁਣ ਤੁਹਾਨੂੰ ਖੁਸ਼ਖਬਰੀ ਸੁਣਾ ਦਈਏ ਇੱਕ?
ਹਾਂਜੀ, ਸੁਣਾ ਦਿਓ ਜੀ।
ਆਪਾਂ ਨਾ ਆਪਣੀਆਂ ਬਾਹਰਲੀਆਂ ਖੇਡਾਂ ਆਉਣੀਆਂ।
ਹਾਂਜੀ।
ਠੀਕ ਆ?
ਠੀਕ ਆ ਜੀ।
ਇਸ ਕਰਕੇ ਆਪਾਂ ਰਿਹਰਸਲ ਅੱਜ ਤੋਂ ਸਟਾਰਟਿੰਗ ਕਰਨੀ ਆ ਆਪਣੇ ਸਕੂਲ ਦੇ ਵਿੱਚ।
ਹਾਂਜੀ।
ਤੇ ਕਿਹੜਾ ਕਿਹੜਾ ਭਾਗ ਲੈਣਾ ਚਾਹੁੰਦੇ ਹੋ? ਹੱਥ ਖੜਾ ਕਰੋ।
ਹਾਂਜੀ ਜੀ।
ਠੀਕ ਆ, ਖੁਸ਼ ਹੋ ਤੁਸੀਂ?
ਹਾਂਜੀ।
ਚਲੋ ਠੀਕ ਆ, ਫਿਰ ਥੋੜ੍ਹੀ ਜਿਹੀ ਤਿਆਰੀ ਕਰੋ, ਮੈਂ ਆ ਗਿਆ।
ਹਾਂ ਵੀ ਬੱਚਿਓ, ਹੋ ਗਈ ਤਿਆਰੀ?
ਹਾਂਜੀ, ਹਾਂਜੀ।
ਠੀਕ ਹੈ, ਤੁਸੀਂ?
ਹਾਂਜੀ।
ਚਲੋ ਫਿਰ।
ਚਲੋ ਜੀ।
ਕਰਾਈਏ ਖੇਡਾਂ।
ਚਲੋ ਜੀ।
ਆ ਲੈ ਪੁੱਤ ਜਨਰੇਟਰ ਰੱਖ ਕੇ ਆਪਣਾ। ਹੁਣ ਆਪਾਂ ਖੇਡਾਂ ਸ਼ੁਰੂ ਕਰੀਏ?
ਹਾਂਜੀ, ਹਾਂਜੀ।
ਰੈਡੀ ਆ ਪੂਰੇ?
ਹਾਂਜੀ।
ਚੱਲ ਫਿਰ ਛੋਟੇ, ਤੂੰ ਹੀ ਦਿਖਾ। ਇੱਕ ਹੱਥ ਤੇ ਮਾਰ ਕੇ ਦਿਖਾ ਫਿਰ। ਵਾਹ ਬਈ ਵਾਹ, ਸ਼ਾਬਾਸ਼ ਏ, ਮਾਰੋ ਤਾੜੀ। ਚੱਲ ਚੱਲ ਲਾ ਲਾ। ਚੱਲ ਚੱਲ ਚੱਲ, ਵਾਹ ਬਈ ਵਾਹ, ਦੇਖ। ਚੱਲ ਚੱਲ। ਬਹੁਤ ਅੱਛੇ ਹੈ, ਦੇਖੋ ਬੱਚੇ। ਚੱਲ ਚੱਲ ਚੱਲ, ਮਾਰ ਮਾਰ ਤਾੜੀ, ਵਾਹ ਬਈ ਵਾਹ। ਦੇਖੋ ਕਿੰਨਾ ਵਧੀਆ ਬੱਚਾ ਕਰ ਰਿਹਾ, ਦੇਸ਼ ਦਾ ਨਾਮ ਰੋਸ਼ਨ ਕਰੂਗਾ। ਸ਼ਾਬਾਸ਼ ਏ। ਆ ਜਾ ਵੀ। ਚੱਲ ਬਈ, ਦੂਸਰਾ ਬੰਤਾ ਸਿੰਘ। ਬਹੁਤ ਅੱਛੇ, ਮਾਰੋ ਤਾੜੀ ਵੀ। ਦੇਖੋ, ਬਹੁਤ ਵਧੀਆ ਕਰ ਰਿਹਾ ਵੀ ਬੱਚਾ। ਠੀਕ ਆ, ਸ਼ਾਬਾਸ਼। ਚਲੋ, ਅਗਲਾ ਸਟਾਰਟ। ਦੋ। ਮਾਰੋ ਤਾੜੀ ਵੀ ਮਾਰੋ। ਦੇਖੋ, ਛੁਰਲੀ, ਛੁਰਲੀ। ਵਾਹ, ਕਿਆ ਛੁਰਲੀ ਆ। ਠੀਕ ਆ। ਚੱਲ। ਹਾਂ ਵੀ ਬੰਬ ਤੋਪ ਤਿਆਰ ਆ ਤੁਸੀਂ?
ਹਾਂਜੀ।
ਠੀਕ ਆ, ਉਲਟੀ ਗਿਣਤੀ ਮੈਂ ਤਿੰਨ ਤੱਕ ਗਿਣੂੰਗਾ। ਤਿੰਨ, ਦੋ, ਇੱਕ। ਮਾਰੋ ਵੀ ਤਾੜੀ ਬੱਚਿਓ।
ਤੋਪ ਆ, ਭਾਂਬੜਾ ਹੀ ਪੱਟਦਾ ਹੁੰਦਾ।
ਵਾਹ ਬਈ। ਲਓ ਵੀ, ਹੁਣ ਸਾਈਕਲ ਵਾਲੀ ਰੇਸਾਂ ਤਿਆਰ ਆ। ਬੱਕੀ ਤੇ ਬੂਟਾ। ਆ ਜਾਓ ਅੱਗੇ। ਰੈਡੀ ਆ ਤੁਸੀਂ?
ਹਾਂਜੀ ਜੀ।
ਉਲਟੀ ਗਿਣਤੀ ਤਿੰਨ ਤੱਕਰ।
ਹਾਂਜੀ।
ਤਿੰਨ, ਦੋ, ਇੱਕ, ਸ਼ੁਰੂ। ਮਾਰੋ ਵੀ ਤਾੜੀ। ਲੈ ਵੀ ਬੂਟਾ ਲੈ ਗਿਆ ਨੰਬਰ। ਖੇਡਾਂ ਦੇ ਵਿੱਚੋਂ ਆਪਣਾ ਰੁਲਦੂ ਫਸਟ ਆਇਆ ਵਾ। ਲਿਆ ਵੀ ਇਨਾਮ। ਤਾੜੀ ਮਾਰੋ ਬੱਚਿਓ। ਰੇਸ ਦੇ ਵਿੱਚੋਂ ਆਪਣਾ ਬੰਬ। ਲਿਆ ਬੱਚੇ ਇਨਾਮ। ਮਾਰੋ ਵੀ ਤਾੜੀ। ਅਤੇ ਸਾਈਕਲ ਖਿਡਾਰ ਦੇ ਵਿੱਚੋਂ ਬੂਟਾ।
ਮਾਰੋ ਵੀ ਤਾੜੀ। ਲੈ ਵੀ ਬੱਚਿਓ, ਆਪਣੀ ਖੇਡ ਬਹੁਤ ਵਧੀਆ ਹੋ ਗਈ। ਆਪਾਂ ਜਿਹੜੇ ਬੱਚੇ ਹੁਣ ਨਾ ਮਤਲਬ ਫਸਟ ਨਹੀਂ ਆਏ ਨਾ, ਤਾਂ ਥੋੜੀ ਜਿਹੀ ਰੈਸਲਿੰਗ ਤੇ ਜ਼ੋਰ ਦਿਓ, ਠੀਕ ਆ?
ਠੀਕ ਆ ਜੀ।
ਆਉਣ ਵਾਲੀਆਂ ਵੱਡੀਆਂ ਖੇਡਾਂ ਆ ਰਹੀਆਂ। ਓਕੇ ਜੀ। ਤੇ ਵੱਡੀਆਂ ਖੇਡਾਂ ਦੇ ਵਿੱਚ ਆਪਣੇ ਸਕੂਲ ਦਾ ਨਾਂ ਰੋਸ਼ਨ ਕਰਨਾ। ਓਕੇ ਜੀ। ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨਾ। ਓਕੇ ਜੀ। ਠੀਕ ਆ?
ਠੀਕ ਆ ਜੀ।
ਚਲੋ ਫਿਰ ਪਾਓ ਭੰਗੜੇ।
ਉਹ ਪਹਿਲੀ ਉਮਰ ਦੀਆਂ ਯਾਦ।